ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਆਲੂ ਪਿਆਜ਼ ਦੇ ਪਰਾਂਠੇ, ਜਿਹਦੇ ਲਈ ਆਪਾਂ 5-7 ਆਲੂ ਲਏ ਆ, ਉਹਨਾਂ ਨੂੰ ਬੋਇਲ ਕਰਕੇ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਤੇ ਇੱਧਰ ਆਪਾਂ ਨੇ 3-4 ਪਿਆਜ਼ ਲਏ ਸੀ, ਇਹਨਾਂ ਨੂੰ ਆਪਾਂ ਨੇ ਬਰੀਕ ਬਰੀਕ ਕੱਟ ਲਿਆ। ਤੇ 3-4 ਹਰੀਆਂ ਮਿਰਚਾਂ ਲਈਆਂ, ਇਹਨਾਂ ਨੂੰ ਵੀ ਆਪਾਂ ਨੇ ਕੱਟ ਲਿਆ ਸੀ। ਹਰਾ ਧਨੀਆ ਤੇ ਇੱਧਰ ਆਪਾਂ ਸੁੱਕੇ ਮਸਾਲੇ ਵਿੱਚ ਐਡ ਕਰਾਂਗੇ। 1 ਚਮਚ ਹਰਾ ਧਨੀਆ ਪਾਊਡਰ ਆ, 1 ਚਮਚ ਲਾਲ ਮਿਰਚੀ, 1 ਚਮਚ ਨਮਕ ਦਾ ਤੇ ਥੋੜੀ ਜੀ ਕਸਤੂਰੀ ਮੇਥੀ ਲਈ ਆਪਾਂ। ਹਾਂਜੀ, ਹੁਣ ਆਪਾਂ ਇਹਨੂੰ ਮਿਕਸ ਕਰਦੇ ਹਾਂ। ਪਹਿਲਾਂ ਆਪਾਂ ਪਿਆਜ਼ ਪਾਵਾਂਗੇ, ਹਰੀ ਮਿਰਚ, ਹਰਾ ਧਨੀਆ ਤੇ ਜਿਹੜੇ ਸੁੱਕੇ ਮਸਾਲੇ ਲਏ ਸੀ ਉਹ ਐਡ ਕਰ ਦਾਂਗੇ। ਤੇ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਹਾਂਜੀ, ਆਪਣਾ ਜਿਹੜਾ ਸਟੱਫ ਆ ਆਲੂ ਪਿਆਜ਼ ਦਾ ਬਣ ਕੇ ਤਿਆਰ ਆ। ਤੇ ਆਜੋ ਹੁਣ ਆਪਾਂ ਆਪਣੇ ਪਰਾਂਠੇ ਬਣਾਉਣੇ ਸਟਾਰਟ ਕਰਦੇ ਹਾਂ। ਆਪਾਂ ਗੈਸ ਨੂੰ ਔਨ ਕਰ ਲਿਆ ਤੇ ਗੈਸ ਤੇ ਤਵਾ ਰੱਖ ਲਿਆ ਤੇ ਹੁਣ ਆਪਾਂ ਪਰਾਂਠਾ ਬਣਾਉਣਾ ਸਟਾਰਟ ਕਰਦੇ ਹਾਂ। ਆਪਾਂ ਨੇ ਜਿਹੜਾ ਨਾਰਮਲ ਪੇੜਾ ਲੈਣਾ, ਉਹਦੇ ਨਾਲੋਂ ਥੋੜਾ ਜਿਹਾ ਵੱਡਾ ਪੇੜਾ ਲੈਣਾ। ਤੇ ਐਵੇਂ ਆਪਾਂ ਨੇ ਰੋਟੀ ਨੂੰ ਐਵੇਂ ਹੱਥਾਂ ਨਾਲ ਵੱਡਾ ਨਹੀਂ ਕਰਨਾ, ਆਪਾਂ ਨੇ ਚੱਕਲੇ ਤੇ ਰੱਖ ਕੇ ਥੋੜਾ ਜਿਹਾ ਵੇਲਣੇ ਨਾਲ ਥੋੜੀ ਜਿਹੀ ਇਹਨੂੰ ਵੇਲ ਲੈਣਾ ਆਪਾਂ ਨੇ। ਤੇ ਹੁਣ ਆਪਾਂ ਜਿਹੜਾ ਆਲੂ ਦਾ ਆਪਾਂ ਨੇ ਮਿਕਸਚਰ ਤਿਆਰ ਕੀਤਾ ਉਹ ਵਿੱਚ ਪਾਣਾ। ਐਵੇਂ ਉਹਨੂੰ ਬੰਦ ਕਰ ਲੈਣਾ। ਤੇ ਫਿਰ ਹੱਥਾਂ ਨਾਲ ਇਹਨੂੰ ਥੋੜਾ ਵੱਡਾ ਕਰ ਲੈਣਾ। ਹਾਂਜੀ, ਆਪਣਾ ਪਰਾਂਠਾ ਜਿਹੜਾ ਬਣ ਕੇ ਤਿਆਰ ਆ।
ਆਪਣੇ ਪਰਾਂਠੇ ਨੂੰ ਘਿਓ ਲਾਵਾਂਗੇ। ਮੈਂ ਦੇਸੀ ਘਿਓ ਦਾ ਯੂਜ਼ ਕਰ ਰਹੀ ਹਾਂ, ਤੁਸੀਂ ਕੋਈ ਵੀ ਘਿਓ ਆ, ਰਿਫਾਈਨਡ ਜਾਂ ਕੋਈ ਹੋਰ ਦੂਜਾ ਘਿਓ ਲਗਾ ਸਕਦੇ ਹੋ। ਆਪਣਾ ਜਿਹੜਾ ਪਰੌਂਠਾ ਬਣ ਕੇ ਤਿਆਰ ਆ, ਪਰੌਂਠਾ ਆਪਣਾ ਚੰਗੀ ਤਰ੍ਹਾਂ ਬਣਿਆ। ਹੁਣ ਆਪਾਂ ਦੂਜਾ ਪਰੌਂਠਾ ਤਿਆਰ ਕਰਦੇ ਹਾਂ। ਉਹ ਵੀ ਇਦਾਂ ਹੀ ਆਪਾਂ ਨੇ ਥੋੜਾ ਜਿਹਾ ਵੱਡਾ ਪੇੜਾ ਲੈਣਾ, ਇਦਾਂ ਹੀ ਸਟੱਫ ਨੂੰ ਵਿੱਚ ਪਾ ਲੈਣਾ। ਹਾਂਜੀ, ਆਪਣਾ ਇਹ ਦੂਜਾ ਪਰਾਂਠਾ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਘਿਓ ਲਾਵਾਂਗੇ। ਹਾਂਜੀ, ਆਪਾਂ ਹੁਣ ਇਹਨੂੰ ਵੀ ਘਿਓ ਲਾਵਾਂਗੇ। ਦੂਜੀ ਸਾਈਡ ਵੀ ਘਿਓ ਲਾਵਾਂਗੇ ਚੰਗੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਪਰਾਂਠਾ ਬਿਲਕੁਲ ਗੋਲ ਬਣ ਕੇ ਤਿਆਰ ਹੋਇਆ ਤੇ ਕਿਧਰੋਂ ਵੀ ਇਹ ਫਟਿਆ ਨਹੀਂ ਹੈਗਾ। ਮੈਂ ਇੱਕ 'ਚ ਹੀ ਬਣਾਉਂਦੀ ਹੁੰਦੀ ਆ, ਮੈਂ ਦੋਵਾਂ 'ਚ ਜਿਹੜਾ ਆਲੂ ਦਾ ਸਟੱਫ ਆ ਉਹ ਨਹੀਂ ਪਾਉਂਦੀ ਹੈਗੀ, ਮੈਂ ਇੱਕ ਪਰੌਂਠੇ 'ਚ ਹੀ ਬਣਾ ਲੈਂਦੀ ਆ। ਆਪਣਾ ਜਿਹੜਾ ਆਲੂ ਤੇ ਪਿਆਜ਼ ਵਾਲਾ ਪਰਾਂਠਾ ਬਣ ਕੇ ਤਿਆਰ ਆ, ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਸੌਫਟ ਬਣ ਕੇ ਤਿਆਰ ਹੋਇਆ ਤੇ ਕਿਧਰੋਂ ਵੀ ਇਹ ਟੁੱਟਿਆ ਨਹੀਂ ਹੈਗਾ। ਤੇ ਆਪਾਂ ਹੁਣ ਇਹਨੂੰ ਸਰਵ ਕਰਾਂਗੇ ਦਹੀਂ ਨਾਲ। ਤੁਹਾਨੂੰ ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਸਾਡੀ ਰੈਸਪੀ ਕਿਵੇਂ ਦੀ ਲੱਗਦੀ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.